ਪੰਜਾਬ ਦੇ ਬਟਾਲਾ ਵਿੱਚ دہشت ਗਰਦਾਂ ਤੇ ਪੁਲਿਸ ਦਰਮਿਆਨ ਮੁਕਪੇੜ ਹੋਈ ਐ ਇਸ ਦੌਰਾਨ ਇੱਕ دہشت ਗਰਦ ਜੋਤਨ ਕੁਮਾਰ ਰੋਹਿਨ ਪੁਲਿਸ ਵੱਲੋਂ ਫਾਇਰਿੰਗ ਵਿੱਚ ਜ਼ਖਮੀ ਹੋ ਗਿਆ ਇਸ ਮਾਡਿਊਲ ਵਿੱਚ ਕੁੱਲ 6 ਹੋਰ دہشت ਗਰਦਾਂ ਨੂੰ ਪੁਲਿਸ ਨੇ ਪਹਿਲਾਂ ਹੀ ਗ੍ਰਫਤਾਰ ਕਰ ਲਿਆ ਹਤਿਆਰਾਂ ਦੀ ਬਰਾਮਦਗੀ ਲਈ ਪੁਲਿਸ ਲੈ ਕੇ ਜਾਂਦੇ ਸਮੇਂ دہشتਗርድ ਜਤਿਨ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਵਾਬ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਜਿਸ ਵਿੱਚ ਜਤਿਨ ਜ਼ਖਮੀ ਹੋ ਗਿਆ ਜਿਸ ਨੂੰ ਸਰ ਹਸਪਤਾਲ ਬਟਾਲਾ ਤੋਂ ਚੁਪਾਰਤੀ ਕਰਵਾਇਆ ਗਿਆ ਐਸਐਸਪੀ ਸੁਖੇਲ ਕਾਸਮ ਨੇ ਦੱਸਿਆ ਕਿ ਆਪਰੇਸ਼ਨ ਵਿੱਚ ਬੀਟੀਆਈ ਦੇ 6 دہشتਗੰਦ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਵਿੱਚ ਜਤਿਨ ਕੁਮਾਰ ਔਰ ਕਰੋਹੇਨ ਬਰਿੰਦਰ ਸਿੰਘ ਉਰਫ ਸਾਜਨ ਤੇ ਰਾਬੂ ਮਸੀਦ ਤੋਂ ਇਲਾਵਾ ਕਈ ਹੋਰ ਸ਼ਾਮਲ ਨੇ ਮਿਡਿਊਰ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪੁਰਤਗਾਲ ਸਿੱਟਾ ਮਨਿੰਦਰ ਬਿੱਲਾ ਦੇ ਹਾਲ ਹੀ ਵਿੱਚ ਖਾਲਿਸਤਾਨ ਸਮਰਥਕ ਸਦਾਰਚ ਬਕੀਆਈ ਦੀ ਕਮਾਂਡ ਸੰਭਾਲਣ ਵਾਲੇ ਮਨੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਇਆ ਜਾ ਰਿਹਾ ਸੀ ਤੇ ਗ੍ਰਿਫਤਾਰ ਕੀਤੇ ਗਏ ਆਲੂਕੀਆਂ ਤੋਂ ਕਈ ਹੋਰ ਖੁਲਾਸੇ ਹੋ ਸਕਦੇ ਨੇ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਏਜ ਦੇ ਦਿਸ਼ਾ ਨਿਰਦੇਸ਼ਾ ਹੈ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਕਡ دہشت ਗਰਦਾਨਾ ਤਨਜ਼ੀਮ ਬਕੀਆਈ ਦੇ ਛੇ ਆਪਰੇਟਿਵਸ ਕਾਬੂ ਕਰ ਲਏ ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ ਇਹ ਇੱਕ ਫੋਰਨ ਬੇਸਡ ਐਂਟੀਟੀ ਮਨੂ ਅਗਵਾਨ ਚਲਾ ਰਿਹਾ ਸੀਗਾ ਤਾਂ ਇਹਦੇ ਵਿੱਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ ਸੈਂਟਰਲ ਏਜੰਸੀਜ਼ ਔਰ ਯੂਐਸ ਐਫਬੀਆ ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪੁਸ਼ਿਆ ਨਾਮ ਦਾ ਇੱਕ ਬੀਕੇਆ ਟੈਰਰਿਸਟ ਯੂਐਸ ਚ ਫੜਿਆ ਗਿਆ ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ ਉਸ ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮੰਨੂ ਅਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾ ਕਰਾਈਆਂ ਸੀਗੀਆਂ ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ ਇਹ 16 ਮਈ ਨੂੰ ਰਾਤ ਕਰੀਬਨ ਸਾਢੇ 10 ਵਜੇ ਇੱਕ ਇਨਸੀਡੈਂਟ ਹੁੰਦਾ ਹੈ ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਬੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਂਚੁਅਲੀ ਜਦੋਂ ਪੁਲਿਸ ਤੱਕ ਇਨਫਾਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹਨ ਲੈਡ ਬਾਈ ਐਸਪੀ ਡੀ ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ ਟੈਕਨੀਕਲ ਟੀਮ ਲੈਡ ਬਾਈ ਇੰਸਪੈਕਟਰ ਸੁਖਰਾਜ ਐਸ ਐਚ ਓ ਸਿਵਲ ਲਾਈਨ ਇਹ ਟੀਮਸ ਬਣਾ ਕੇ ਅਸੀਂ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਤੇ ਉਤੇ ਵਰਕਆਊਟ ਕਰਨਾ ਸਟਾਰਟ ਕਰਦਾ ਐਂਡ ਆਮ ਵੈਰੀ ਹੈਪੀ ਟੂ ਸ਼ੇਅਰ ਦੈਟ ਵਿਦਨ ਅ ਰਿਕਾਰਡ ਟਾਈਮ ਇਹ ਜਿਹੜਾ ਕੇਸ ਹੈ ਅਸੀਂ ਟ੍ਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਏ ਸੋ ਜਿਹੜੇ ਦੋਸ਼ੀ ਇਹਦੇ ਵਿੱਚ ਫੜੇ ਗਏ ਇਹਦੇ ਵਿੱਚ ਇੱਕ ਜਤਿਨ ਕੁਮਾਰ ਰੋਹਨ ਹੈ ਇਹ ਸ਼ੁਕਰਪੁਰੇ ਦਾ ਹੈ ਏ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਨ ਇਹ ਉਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ ਤਾਂ ਇਹੀ ਇੱਕ ਇਹਦੇ ਚ ਹੋਰ ਇੱਕ ਐਂਟੀਟੀ ਆਂਦੀ ਹੈ ਮੈਂ ਬਾਅਦ ਚ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐ ਇਹਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਿੰਦਰ ਸਿੰਘ ਸਾਜਨ ਹੈ ਤਾ ਹੀ ਵਾਸ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾਟ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੱਡਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੌਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸ ਇੱਕ ਖਾਸ ਜਗ੍ਹਾ ਤੋਂ ਤਾ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਂਡ ਰੋਹਿਤ ਔਰ ਇੱਕ 소ਹਿਤ ਸਨਫ ਮੇਜਰ ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸ਼ਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਚ ਗ੍ਰਿਫਤਾਰ ਹੋਏ ਤਾ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ इवन ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਧਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀਹ ਸਨ ਆਫ ਲੈਕਟੋਮਸੀ ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ट्रांजੈਕਸ਼ਨਸ ਹੈਗੀਆਂ ਰਿਕਾਰਡ ਵੀ ਹੈਗਾ ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ट्रांजैक्शन ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਵਨ देयर ਇਜ਼ ਵਨ ਸੁਨੀਲ ਕੁਮਾਰ ਸਨ ਆਫ ਸੋਹਨ ਇਹ ਵੀ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਿਹਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ ਇਹ ਦਕੋਹੀ ਦਾ ਰਹਿਣ ਵਾਲਾ ਹੈ ਕੁਮਾਨ ਥਾੜੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਵਿੱਚ ਵੀ ਆਈ ਸੀਗੀ ਹੁਣ ਤੱਕ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਬੇਸਿਕਲੀ ਇਹ ਟੈਰਰ ਫੈਲਾਣਾ ਚੋਨੇਸੀ ਕੇ دہشت ਫੈਲਾਣਾ ਚੋਨੇਸੀ ਕੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ ਗਾਂ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟਰੈਕਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਡ ਟੂ ਸਟੋਕ ਟੈਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹਦੇ ਵਿੱਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਛੁੱਟਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪੀਰੇਸ਼ਨ ਫ੍ਰਸਟ੍ਰੇਸ਼ਨ ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ মিডিਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤਾਂ ਇਹ ਅੱਪੇ ਹੀ মিডিਆ ਹਾਊਸਸ ਨੂੰ ਕਾਲ ਕਰਨ ਲੱਗ ਪਏ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ মিডিਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪੌਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰਿਆ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੋਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਨੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਾਸੂਲ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ ਪ੍ਰਾਈਮ ਆਫਿਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ BD ਟੀਮ ਆਈ BD ਟੀਮ ਨੇ ਮੁੱਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਐਨ RG'S ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਸ਼ਾਪ ਹੋਇਆ ਜਿਹੜਾ ਇਹਦੇ ਵਿੱਚ FIR ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਹੈ ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ ਬੀ ਐਨ ਐਸ प्लस सेक्शंस ऑफ 13 14 16 17 18 18b एंड 20 ऑफ यूएपीए ਜਿਹੜਾ ਟੈਰਰ ਕੇਸਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਉਹਨੂੰ ਕਰਨ ਲਈ ਲਿਜਾ ਰਹੇ ਸੀਗੇ ਉਹਦੇ ਵਿੱਚ देयर वाज ਐਕਸੀਜ ਆਫ ਫਾਇਰ ਐਂਡ ਹੀ ਵਾਸ ਇੰਜੂਰਡ ਇਨ ਹਿਸ ਨੀ देन ਹੀ ਵਾਸ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਬਟ ਹੀ ਇਜ਼ ਸੇਫ ਐਂਡ ਸਟੇਬਲ ਥੈਂਕ ਯੂ ਇਨੀਸ਼ੀਅਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਐਕਸਪਲੋਸਿਵ ਐਕਟ ਦੀ ਦਰਾਂਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਾ ਰਿਸ਼ੋਆ ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀ ਕਿ ਪੂਰੀ ਕਾਂਸਪੀਰੇਸੀ ਕੀ ਸੀਗੀ ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ 111 ਐਂਡ ਕਾਰਟ 2 ਜਿਹੜਾ ਇਨਵੋਕ ਕਰਤਾ ਇਸ ਤੋਂ ਇਲਾਵਾ ਯੂਏਪੀਏ ਦੇ ਵਕਫ ਵਕ ਜਿਹੜੀ ਦਾਰਾਂ ਸੀ ਇਹਦੇ ਵਿੱਚ ਇਨਵੋਕ ਕਰਦੀਆਂ ਸਰ ਲੋਕ ਫੜੇ ਗਿਆ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਉਹ ਦੈਟਸ ਪਾਰਟ ਆਫ ਇਨਵੈਸਟੀਗੇਸ਼ਨ ਹਜੇ ਮੇਰੇ ਕੋਲ ਰਿਕਾਰਡ ਨਹੀਂ ਹੈ ਦੈਟ ਵਿਲ ਬੀ ਸ਼ੇਅਰਡ ਸਬਸੀਕਵੈਂਟਲੀ ਆਈ ਥਿੰਕ 4 ਡੇਸ ਆਈ ਥਿੰਕ 4 ਡੇਸ ਨਹੀਂ ਅਸੀਂ ਜਦੋਂ ਇਹਨਾਂ ਨੇ ਫੇਸਬੁਕ ਪੋਸਟ ਰਾਹੀਂ ਇਹਦੀ ਰਿਸਪਾਂਸਿਬਿਲਟੀ ਚੁੱਕੀ ਹੈ ਤਾਂ ਉਹ ਵੀ ਅਸੀਂ ਉਹਨੂੰ ਵੀ ਨੋਮੀਨੇਟ ਕਰਤਾ ਇਨਫੈਕਟ ਪਿੱਛੇ ਕੁਝ ਕੇਸਸ ਦੇ ਵਿੱਚ ਉਹਦਾ ਰੈਗੂਲਰਲੀ ਨਾਮ ਆ ਰਿਹਾ ਤਾਂ ਉਹਨੂੰ ਵੀ ਅਸੀਂ ਹੀ ਇਸ ਅਕਿਊਸਡ ਇਨ ਦਿਸ ਕੇਸ ਉਹ ਚਲੋ ਵੀ ਨੋ ਉਹ ਫੋਰਨ ਬੇਸਡ ਹੈ ਬਟ ਉਹ ਸਾਡੀ ਡੀਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਉਹ ਬਿੱਲਾ ਦੀ ਗੱਲ ਕੀਤਾ ਸੀ ਬਿੱਲਾ ਵੀ ਫੋਰਨ ਬੇਸਡ ਹੈ ਇਹ ਜਿਹੜਾ ਮੰਨੂ ਅਗਵਾਨ ਇਹ ਡਾਇਰੈਕਟਲੀ ਇਹਨਾਂ ਨੂੰ ਨਹੀਂ ਇਨਸਟਰਕਟ ਕਰ ਰਿਹਾ ਸੀਗਾ ਇੱਕ ਇੰਟਰਮੀਡੀਅਰੀ ਐਂਟੀਟੀ ਹੈ ਮਨਿੰਦਰ ਬਿੱਲਾ ਉਹਦੇ ਰਾਹੀਂ ਉਹ ਇਹਨਾਂ ਨੂੰ ਚਲਾ ਰਿਹਾ ਸੀਗਾ ਤਾਂ ਇਹਦਾ ਮਨਿੰਦਰ ਬਿੱਲੇ ਦਾ ਪਿੱਛੇ ਇੱਕ ਅਟੈਕ 'ਚ ਵੀ ਨਾਮ ਆਇਆ ਸੀਗਾ ਤਾਂ ਬਟ ਐਜ਼ ਆਫ ਨਾਊ ਉਹ ਫੋਰਨ ਬੇਸਡ ਹੈ ਬਾਕੀ ਅਸੀਂ ਉਹਦੇ ਤੇ ਇੰਟਰਨੈਸ਼ਨਲ ਜਿਹੜੀ ਏਜੰਸੀਜ਼ ਹੈ ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨੂੰ ਵੀ ਜਲਦ ਅਸੀਂ ਕਾਬੂ ਕਰਾਂਗੇ ਕੰਨਿਆ ਸਰ ਕਿਸ ਵੇਸ ਤੇ ਇਹਨਾਂ ਨਾਲ ਜੁੜ ਕੇ ਲਾਲਚ ਕਰਕੇ ਜਾਂ ਫਿਰ ਨਸ਼ੇ ਦੀ ਤੋਕੀ ਕਰਕੇ ਨਹੀਂ ਇਹਨਾਂ ਦਾ ਪਿੱਛੇ ਜਿਹੜਾ ਮਨਿੰਦਰ ਬਿੱਲਾ ਹੈ ਇਹਨਾਂ ਚੋਂ ਇੱਕ ਬੰਦਾ ਹੈ ਉਹਦੇ ਨਾਲ ਪਹਿਲਾਂ ਹੀ ਪੁਰਾਣਾ ਵਾਕਫियत ਸੀਗੀ ਸੋ ਉਹਨਾਂ ਨੇ ਓਵਰ ਅ ਪੀਰੀਅਡ ਆਫ ਟਾਈਮ ਨੂੰ ਬ੍ਰੇਨ ਵਾਸ਼ ਕਰਤਾ ਰੈਡਿਕਲਾਈਜ਼ ਕਰਤਾ ਨਾਲ ਪੈਸੇ ਦੀ ਲਾਲਚ ਵੀ ਦਿੱਤੀ ਕੁਝ ਪੈਸੇ ਉਹਨਾਂ ਨੂੰ ਮਸੂਲ ਵੀ ਹੋਏ ਬਟ ਬਹੁਤ ਘੱਟ ਰਕਮ ਸ਼ੁਰੂ ਦੇ ਵਿੱਚ ਤਾਂ 1000 ਰੁਪਏ ਪਾਇਆ ਫਿਰ ਆਈ ਥਿੰਕ 10000 ਰੁਪਏ ਬਾਅਦ ਚ ਪਾਇਆ ਤਾਂ ਬਹੁਤ ਕਟ ਰਕਮ ਉਹਨੂੰ ਪਾਈ ਸੀਗੀ ਤਾਂ ਉਹਦੇ ਵਿੱਚ ਬਟ ਲਾਲਚ ਬਹੁਤ ਵੱਡੀ ਦਿੱਤੀ ਸੀਗੀ ਉਹ ਪੈਸੇ ਕਿਸੇ ਨੂੰ ਇਹਨਾਂ ਨੂੰ ਮਿਲੇ ਨਹੀਂ ਥੈਂਕ ਯੂ